ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਸਾਡੇ ਲਾਭ ਸਿੰਘ ਹੀਰਾ ਜੀ ਧੂਰੀ ਤੋਂ। ਹਾਂਜੀ ਹੀਰਾ ਜੀ, ਕੀ ਹਾਲ ਹੈ?
ਠੀਕ ਹੈ ਬਾਬਾ ਜੀ, ਵਧੀਆ, ਤੁਸੀਂ ਸੁਣਾਓ?
ਕਿਵੇਂ ਅੰਮ੍ਰਿਤਪਾਲ ਦੇ ਮਾਈਕ ਵਾਲੇ ਪੋਸਟਰ ਲਾਏ ਨੇ, ਝੰਡੇ ਲਾਏ ਨੇ?
ਤੇ ਬਾਬਾ ਜੀ, ਆਪਾਂ ਭਾਈ ਸਾਹਿਬ ਦੇ ਨਾ ਪ੍ਰਚਾਰ ਕਰਕੇ ਆਏ ਆ ਖੰਡੂਰ ਸਾਹਿਬ, ਤਰਨ ਤਾਰਨ, ਪੱਟੀ, ਜੱਲੂਪੁਰ ਖੇੜਾ, ਇੱਧਰ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਭਾਈ ਸਾਹਿਬ ਦਾ ਪ੍ਰਚਾਰ ਕੀਤਾ ਤੇ ਬਹੁਤ ਵਧੀਆ ਲੋਕਾਂ ਦਾ ਰਿਸਪਾਂਸ ਹੈ।
Very good. ਕਦੋਂ ਗਏ ਸੀ?
ਮੈਨੂੰ ਲੱਗਦਾ 20 ਤਰੀਕ ਦੇ ਲਗਭਗ ਗਿਆ ਸੀਗਾ।
ਇੱਥੋਂ ਧੂਰੀ ਤੋਂ?
ਹਾਂਜੀ, ਧੂਰੀ ਤੋਂ।
ਤੇ ਮੁੜਿਆ ਕਦੋਂ ਹੈ?
ਮੈਂ ਅੱਜ ਹੀ ਆਇਆ ਜੀ, ਹਜੇ ਘਰੇ ਵੀ ਨਹੀਂ ਪਹੁੰਚਿਆ।
ਅੱਜ 27 ਤਰੀਕ ਹੋ ਗਈ ਮੇਰਾ ਖਿਆਲ।
ਹਾਂਜੀ ਹਾਂ।
ਵਾਹ ਜੀ ਵਾਹ।
ਤੇ ਭਾਈ ਸਾਹਿਬ ਲੀਡ ਨਾਲ ਜਿੱਤਣਗੇ, ਲੀਡ ਨਾਲ।
ਬਹੁਤ ਵੱਡੀ ਕੁਰਬਾਨੀ ਹੈ ਯਾਰ ਤੇਰੀ। ਅੱਛਾ ਜੀ।
ਆਹ ਲੱਤਾਂ ਮੇਰੀਆਂ ਖਰਾਬ ਨੇ ਜੀ, ਇਹ ਤੁਰਿਆ ਨਹੀਂ ਜਾਂਦਾ, ਦੇਖ ਲਓ ਤੁਸੀਂ।
ਉਹੀ ਮੈਂ ਦੇਖਦਾ ਵੀ ਹੈਂਡੀਕੈਪਟ ਬਾਈ ਹੈ।
ਆ ਸੁੱਕੀਆਂ ਲੱਤਾਂ ਨੇ, ਪਰ ਫਿਰ ਵੀ ਆਪਣਾ ਇੱਥੇ ਨਾ ਜਿਗਰਾ ਵੱਡਾ ਜਿਗਰਾ।
ਵਾਹ ਜੀ ਵਾਹ।
ਆਪਾਂ ਨੂੰ ਭਾਈ ਸਾਹਿਬ ਦਾ ਮਤਲਬ ਮੋਹ ਹੈਗਾ ਤੇ ਉਹਦਾ ਪ੍ਰਚਾਰ ਕਰਨ ਆਪਾਂ ਗਏ ਫ੍ਰੀ ਫੰਡ।
ਬਾਬਾ ਨਾਨਕ ਮਿਹਰ ਕਰੇ।
ਇੱਥੇ ਮੈਂ ਰੁਪਈਏ ਛੱਡ ਕੇ ਗਿਆ। ਬਾਹਲਾ ਮੈਂ ਅਮੀਰ ਵੀ ਹੈ ਨਹੀਂ, ਮਤਲਬ ਘਰ ਦਾ ਗੁਜ਼ਾਰਾ ਮੈਂ ਹੀ ਕਰਦਾ ਚਲਾਉਣਾ, ਪਰ ਮੇਰੇ ਦਿਲ ਦੀ ਇੱਛਾ ਸੀ ਭਾਈ ਸਾਹਿਬ ਦਾ ਪ੍ਰਚਾਰ ਕਰਨਾ ਤਾਂ ਕਰਨਾ ਹੀ ਹੈ।
ਬਸ ਤੇਰੀ ਸੇਵਾ ਲੇਖੇ ਵਿੱਚ ਪੈ ਗਈ ਮੰਨ।
ਬਾਕੀ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਖੰਡੂਰ ਸਾਹਿਬ ਵਾਲੇ ਸਾਥੀ, ਮਤਲਬ ਗੁਰਸਿੱਖ ਹਾਲੇ ਤੱਕ ਘਰੇ ਬੈਠੇ ਹੋਣਗੇ ਜਾਂ ਬੈਠੇ ਐ, ਉਹਨਾਂ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਭਾਈ ਸਾਹਿਬ ਦੇ ਪ੍ਰਚਾਰ ਦੇ ਵਿੱਚ ਲੱਗੋ ਤੇ ਆਉਣ ਵਾਲੀ 1 ਤਰੀਕ ਨੂੰ ਮਾਈਕ ਦਾ ਬਟਨ ਦਬਾ ਕੇ ਭਾਈ ਸਾਹਿਬ ਨੂੰ ਕਾਮਯਾਬ ਬਣਾਉਣਾ ਹੈ। ਤੇ ਇੱਧਰੋਂ ਸੰਗਰੂਰ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਸਿਮਰਨਜੀਤ ਸਿੰਘ ਮਾਨ ਆਪਣੇ ਜਰਨੈਲ, ਸਿੱਖ ਜਰਨੈਲ ਸੰਗਰੂਰ ਤੋਂ, ਉਹਨਾਂ ਦਾ ਚੋਣ ਨਿਸ਼ਾਨ ਬਾਲਟੀ ਆ ਵੀ ਉਹਨਾਂ ਨੂੰ ਵੀ ਕਾਮਯਾਬ ਕਰਨਾ ਹੈ।
ਸੰਗਰੂਰ ਤੋਂ।
ਇਹ ਚਾਰ ਸੀਟਾਂ ਪੰਜਾਬ ਦੀਆਂ ਜਿਹੜੀਆਂ ਮਤਲਬ ਸਿੱਖ ਚਿਹਰੇ ਹੈਗੇ ਆ, ਉਹਨਾਂ ਨੂੰ ਆਪਾਂ ਕਾਮਯਾਬ ਬਣਾਉਣਾ ਤਾਂ ਜੋ ਸਰਕਾਰ ਦੇ ਮੂੰਹ ਦੇ ਉੱਤੇ ਚਪੇੜ ਵੱਜੇ ਕਰਾਂਗੇ।
Very good, very good. ਮੈਂ ਸੁਣਿਆ ਮੁੰਡਾ ਵੀ ਪੰਡਤਾਂ ਦਾ ਤੂੰ ਹੈਂ?
ਹਾਂ ਜੀ, ਮੈਂ ਪੰਡਤਾਂ ਦਾ ਮੁੰਡਾ, ਵਾਲ ਕੱਟੇ ਹੋਏ ਨੇ। ਵੈਸੇ ਤਾਂ ਮੇਰੇ ਨਾਮ ਪਿੱਛੇ ਲਾਭ ਸਿੰਘ ਲੱਗਦਾ ਹੈ। ਹੈਗਾ ਮੈਂ ਵੀ ਸਿੱਖ ਹੀ ਆ, ਪਰ ਵਾਲ ਕੱਟੇ ਹੋਏ ਨੇ। ਪਰ ਅੱਜ ਹਿੰਦੂਆਂ ਦਾ ਮੁੰਡਾ ਮੈਂ ਤਾਂ ਆ ਜੇ ਗੁਰੂ ਸਾਹਿਬ ਨੇ ਕੁਰਬਾਨੀ ਕੀਤੀ ਸੀ।
ਵਾਹਿਗੁਰੂ।
ਜੇ ਗੁਰੂ ਸਾਹਿਬ ਸਾਡੇ ਲਈ ਕੁਰਬਾਨੀ ਨਾ ਕਰਦੇ, ਅੱਜ ਪਤਾ ਨਹੀਂ ਅਸੀਂ ਕੀ ਹੋਣਾ ਸੀਗਾ।
ਵਾਹ ਜੀ ਵਾਹ, ਚੜ੍ਹਦੀ ਕਲਾ ਸਿੰਘਾ, ਬਹੁਤ ਬਹੁਤ ਧੰਨਵਾਦ ਤੇਰਾ ਸਾਡੇ ਲਈ 2 ਮਿੰਟ ਦਾ ਸਮਾਂ ਕੱਢਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।